ਭਾਈ ਭਾਈ ਲੜੀ ਜਾਂਦੇ, ਭਾਈ ਭਾਈ ਲੜੀ ਜਾਂਦੇ ਨੇ ਕਿਉਂ? ਬੁਰੇ ਕੰਮ ਕਰ ਖਾਂਦੇ ਗਾਂਦੇ ਨੇ ਕਿਉਂ? ਮਾਰ ਮਾਸੂਮਾਂ ਨਿਰਦੋਸ਼ਾਂ ਨੂੰ ਚੰਦਰੇ, ਭੰਗੜੇ ਕਿਸ ਗੱਲੋਂ ਨੇ ਦਾਨਵ ਪਾਈ ਜਾਂਦੇ? ਨਾਅਰੇ ਲਾ ਭੜਕਾਉਂਦੇ ਰਹਿੰਦੇ ਦਰਿੰਦੇ, ਨਾਅਰੇ ਲਾ ਭੜਕਾਉਂਦੇ ਰਹਿੰਦੇ ਦਰਿੰਦੇ, ਬਲਦੀ 'ਤੇ ਤੇਲ ਪਾ ਦੰਗੇ ਕਰਾਈ ਜਾਂਦੇ। ਕੁਝ ਸਵਾਰਥੀ ਸਾਜ਼ਿਸ਼ ਰਚ ਕਰ ਸ਼ੈਤਾਨੀ, ਕੁਝ ਸਵਾਰਥੀ ਸਾਜ਼ਿਸ਼ ਰਚ ਕਰ ਸ਼ੈਤਾਨੀ ਕਰ ਘਪਲੇ ਭਾਰੇ, ਘੀ ਮਲਾਈ ਖਾਈ ਜਾਂਦੇ, ਘੀ ਮਿਲਾਈ ਮਲਾਈ ਖਾਈ ਜਾਂਦੇ। ਘਪਲਿਆਂ ਦਾ ਦੇਸ਼ ਬਣ ਰਹਿ ਗਿਆ ਏ, ਕੋਈ ਨਾ ਕੋਈ ਦੇ ਸਫਾਈ ਬਚਾਈ ਜਾਵੇ। ਘਪਲਿਆਂ ਦਾ ਦੇਸ਼ ਬਣ ਰਹਿ ਗਿਆ ਏ, ਕੋਈ ਨਾ ਕੋਈ ਦੇਸ਼ ਸਫਾਈ ਬਚਾਈ ਜਾਵੇ। ਜਾਗੋ, ਸਾਜ਼ਿਸ਼ੀ ਚਾਲਾਂ ਸਮਝੋ, ਦਿਮਾਗ ਲੜਾਓ, ਭ੍ਰਿਸ਼ਟਾਚਾਰ ਮੁਕਾਬਲੇ ਲਈ ਅੱਗੇ ਆਓ, ਅੱਗੇ ਆਓ। ਕਾਲਾ ਧਨ ਮੰਗਵਾ ਵਿਦੇਸ਼ਾਂ ਵਿੱਚੋਂ ਸੰਗਰੂਰਵੀ ਕਹੇ, ਕਾਲਾ ਧਨ ਮੰਗਵਾ ਵਿਦੇਸ਼ਾਂ ਵਿੱਚੋਂ ਸੰਗਰੂਰਵੀ ਕਹੇ, ਰੋਜੀ ਰੋਟੀ ਜੀਣ ਦਾ ਹੱਕ ਦਿਵਾਓ, ਰੋਜੀ ਰੋਟੀ ਜੀਣ ਦਾ ਹੱਕ ਦਿਵਾਓ।